ਫਗਵਾੜਾ ਦੇ ਪਿੰਡ ਪਾਂਸਟਾ ਵਿਖੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਉਸ ਵੇਲੇ ਮਾਤਮ ਵਿੱਚ ਬਦਲ ਗਈਆਂ, ਜਦੋਂ ਵੱਡੇ ਪੁੱਤਰ ਦੇ ਜਨਮ ਦਿਨ ਦੀ ਤਿਆਰੀ ਕਰ ਰਹੇ ਪਰਿਵਾਰ ਨੇ ਘਰ ਦਾ ਕਮਰਾ ਖੋਲ੍ਹਿਆ ਤਾਂ ਦੇਖਿਆ ਛੋਟੇ ਪੁੱਤ ਨੇ ਗਲ ਵਿੱਚ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੋਈ ਸੀ। ਇਸ ਸੰਬੰਧੀ ਚੌਂਕੀ ਇੰਚਾਰਜ ਗੁਰਦੀਪ ਸਿੰਘ ਨੇ ਦੱਸਿਆ, ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਬੱਚੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ, ਜੋ ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਬੱਚਾ ਪਰਿਵਾਰ ਤੋਂ ਪਤੰਗ ਲਈ ਚਾਈਨਾ ਡੋਰ ਦੀ ਮੰਗ ਕਰ ਰਿਹਾ ਸੀ, ਪਰ ਪਰਿਵਾਰ ਨੇ ਇਸ ਜਾਨਲੇਵਾ ਡੋਰ ਦੇ ਹੋ ਰਹੇ ਨੁਕਸਾਨ ਕਾਰਨ ਅਤੇ ਸਰਕਾਰ ਵੱਲੋਂ ਕੀਤੀ ਇਸ ਡੋਰ ਤੇ ਪਾਬੰਦੀ ਕਾਰਨ ਬੱਚੇ ਨੂੰ ਇਹ ਡੋਰ ਲੈ ਕੇ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਉਸ ਨੂੰ ਪੜ੍ਹਨ ਲਈ ਕਿਹਾ। ਬੱਚੇ ਨੇ ਇਸੇ ਗੱਲ ਤੋਂ ਨਾਰਾਜ਼ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਦਾ ਪਤਾ ਪਰਿਵਾਰ ਨੂੰ ਉਸ ਵੇਲੇ ਲੱਗਾ ਜਦੋਂ ਕਾਫੀ ਦੇਰ ਤੱਕ ਬੱਚਾ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਇਆ। ਜਦੋਂ ਪਰਿਵਾਰ ਨੇ ਦਰਵਾਜ਼ਾ ਖੜਕਾਇਆ ਤਾਂ ਬੱਚੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਦਰਵਾਜ਼ਾ ਤੋੜ ਕੇ ਦੇਖਿਆ ਤਾਂ ਬੱਚੇ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੋਈ ਸੀ। ਪੁਲਿਸ ਨੇ ਕਾਰਵਾਈ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਪਰਿਵਾਰਕ ਮੈਂਬਰਾਂ ਦੇ ਸਪੁਰਦ ਕਰ ਦਿੱਤੀ ਹੈ।
ਡੈਡ ਬੋਡੀ ਰਿਸੀਵ ਹੋਈ ਹੈ ਜੀ ਕੱਲ ਇੱਕ ਗਿਆਰਾਂ ਸਾਲ ਦੇ ਮੇਲ ਬੱਚੇ ਦੀ with alleged history of hanging, ਕਿ ਗਲ 'ਚ ਫਾਹਾ ਲੈ ਕੇ ਬੱਚੇ ਦੀ ਮੌਤ ਹੋਈ ਹੈ। ਇਹ ਇਹਦੀ ਹਿਸਟਰੀ ਦਿੱਤੀ ਗਈ ਸੀ। ਸਾਡੇ ਕੋਲ ਬੋਡੀ ਲੈ ਕੇ ਆਏ ਸੀਗੇ ਤੇ ਬੱਚਾ ਬ੍ਰੌਡ ਡੈਡ ਸੀਗਾ ਇੱਥੇ ਸਾਡੇ ਕੋਲ, ਤੇ ਫਿਰ ਮੋਰਚਰੀ ਸ਼ਿਫਟ ਕੀਤਾ ਸੀ ਬੱਚੇ ਨੂੰ, ਤੇ ਅੱਜ ਪੁਲਿਸ ਪੇਪਰਸ ਰੈਡੀ ਕਰਕੇ ਸਾਡੇ ਕੋਲ ਲੈ ਕੇ ਆਏ ਨੇ ਆਈਓ ਸਾਹਿਬ, ਤੇ ਅੱਜ ਉਹਨਾਂ ਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਕੀਤਾ ਗਿਆ ਹੈ ਬੱਚੇ ਦਾ। ਤੇ ਬਾਕੀ ਅਹ, ਉਸ ਤੋਂ ਬਾਅਦ ਪੋਸਟਮਾਰਟਮ ਕਰਨ ਤੋਂ ਬਾਅਦ ਬੱਚੇ ਦੀ ਡੈਡ ਬੋਡੀ ਆਪਾਂ ਰਿਲੇਟਿਵਸ ਨੂੰ ਹੈਂਡਓਵਰ ਕਰ ਦਿੱਤੀ ਹੈ ਫॉर ਕ੍ਰੀਮੇਸ਼ਨ।
ਕੁਛ ਕੋਈ ਜਾਣਕਾਰੀ ਹੈ ਵੀ ਕਿਸ ਤਰ੍ਹਾਂ ਮੌਤ ਹੋਈ ਹੈ?
ਕੁਐਰੀ ਬੇਸਿਕਲੀ ਤਾਂ ਐਲੈਜਡ ਹਿਸਟਰੀ ਆਫ ਹੈਂਗਿੰਗ ਹੀ ਉਹਨਾਂ ਨੇ ਕਿਹਾ ਹੈ, ਬਾਕੀ ਪੋਸਟਮਾਰਟਮ ਰਿਪੋਰਟ 'ਚ ਪਤਾ ਲੱਗ ਜਾਏਗਾ ਕਿ ਕੀ ਕਾਰਨ ਰਹੇ।
ਠੀਕ ਹੈ ਜੀ, ਕੀ ਨਾਂ ਜੀ ਤੁਹਾਡਾ?
ਡਾਕਟਰ ਚਮਨ।
Thank you.
ਮੈਂ ਐਸਆਈ ਗੁਰਦੀਪ ਸਿੰਘ, ਇੰਚਾਰਜ ਚੌਂਕੀ ਪਾਂਸਟਾ, ਥਾਣਾ ਰਾਵਲਪਿੰਡੀ। ਸਾਨੂੰ ਕੱਲ੍ਹ ਇਤਲਾਹ ਮਿਲੀ ਸੀਗੀ ਕਿ ਗਿਆਰਾਂ ਸਾਲ ਦੇ ਬੱਚੇ ਨੇ ਮਤਲਬ ਦੀ ਮੌਤ ਹੋਈ ਆ ਤੇ ਇਹ ਉਹਨੇ ਸ਼ਾਇਦ ਹੈਂਗਿੰਗ ਹੋਈ ਆ। ਤੇ ਜਦੋਂ ਅਸੀਂ ਮੌਕੇ ਤੇ ਮਤਲਬ ਕੱਲ੍ਹ ਹਸਪੀਟਲ ਪੁੱਜੇ, ਹਸਪੀਟਲ ਤੋਂ ਉਹਦੇ ਘਰ ਵਾਰਸਾਂ ਨਾਲ ਸੰਪਰਕ ਹੋਇਆ ਸਾਡਾ। ਬੱਚੇ ਦਾ ਨਾਮ ਪ੍ਰਭਜੋਤ ਸਿੰਘ ਸਨ of Jarnail Singh, ਇਹ ਵਾਸੀ ਪਾਂਸਟਾ, ਉਮਰ ਹੈਗੀ ਹੈ ਗਿਆਰਾਂ ਸਾਲ। ਤੇ ਆਪਣੇ ਪਿਤਾ ਨੂੰ ਕਹਿ ਲਓ ਕਿ ਅਹ ਚਾਈਨਾ ਡੋਰ ਲਿਆਉਣ ਲਈ ਕਹਿੰਦਾ ਹੋਊਗਾ। ਬਾਪ ਨੇ ਤਾਂ ਆਪਣਾ ਫਰਜ਼ ਨਿਭਾਉਂਦੇ ਹੋਏ ਕਿ ਉਹਨੂੰ ਜੋ ਚੀਜ਼ ਸਰਕਾਰ ਵੱਲੋਂ ਬੈਨ ਆ, ਜਿਹਦੇ ਨੁਕਸਾਨ ਆ ਪੰਛੀਆਂ ਨੂੰ ਵੀ ਆ, ਇਨਸਾਨਾਂ ਨੂੰ ਵੀ ਹੈਗੇ ਆ, ਉਹਨੇ ਉਹਨੂੰ ਨਹੀਂ ਲਿਆ ਕੇ ਦਿੱਤੀ ਤੇ ਮਨਾ ਕੀਤਾ। ਤੇ ਇਹ- ਇੱਕ ਦੂਜੇ ਕਮਰੇ ਨਾਲ ਦੇ ਜੇ ਪੜ੍ਹਨ ਨੂੰ ਕਹਿਤਾ ਜਾ ਕੇ ਪੜ੍ਹ, ਉਹਨਾਂ ਨੇ ਉਹ ਆਪੋ ਆਪਣੇ ਕੰਮਾਂ 'ਚ ਲੱਗ ਗਏ। ਇੰਨੇ 'ਚ ਉਹ ਵੀਹ ਪੱਚੀ ਮਿੰਟ ਬਾਅਦ ਸ਼ਾਇਦ ਉਹਨੇ ਜਾ ਕੇ ਦੇਖਿਆ ਵੀ ਬੱਚਾ ਮਤਲਬ ਬੋਲਦਾ ਕਾਹਤੋਂ ਨਹੀਂਗਾ, ਜਾਂ ਉਹਨਾਂ ਸਮ- ਕੁੰਡਾ ਖੜਕਾਇਆ। ਕੁੰਡਾ ਜਦ ਖੜਕਾਉਣ ਤੇ ਉਹਨੇ ਨਹੀਂ ਖੋਲ੍ਹਿਆ ਤੇ ਇਹਨਾਂ ਨੇ ਫਿਰ ਆ ਕੋਸ਼ਿਸ਼ ਕੀਤੀ, ਦਰਵਾਜ਼ਾ ਭੰਨਿਆ ਜਾਂ ਕੁਝ ਵੀ ਕੀਤਾ ਤੇ ਬੱਚਾ ਜਿਹੜਾ ਹੈਂਗਿੰਗ ਹੋਈ ਪਈ ਸੀਗੀ। ਜਿਹੜਾ ਦਰਵਾਜ਼ੇ ਦੇ ਹੁੰਦਾ ਨਾ ਉਹ, ਇਹ ਖਿੜਕੀਆਂ ਦਾ ਪਾਈਪ ਪਰਦਿਆਂ ਵਾਲਾ, ਉਹਦੇ ਕਲੰਪ ਦੇ ਨਾਲ ਬੱਚਾ ਕਹਿੰਦੇ ਵੀ ਅਸੀਂ ਮਤਲਬ।